ਭਾਬੀ ਨੇ ਚਾੜਤਾ ਚੰਨ, ਆਪਣੀ ਹੀ ਨਨਾਣ ਨੂੰ ਵੇਚਤਾ ਚਾਰ ਲੱਖ ਰੁਪਏ 'ਚ। ਮਾਮਲਾ ਸੁਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਸੰਤ ਸੀਚੇਵਾਲ ਨੇ ਦੇਖੋ ਕਿਸ ਤਰੀਕੇ ਦੇ ਨਾਲ ਕੀਤੀ ਮਦਦ। ਜੀ ਹਾਂ, ਪੰਜਾਬ ਦੇ Jalandhar ਸ਼ਹਿਰ ਦੇ ਵਿੱਚੋਂ ਇੱਕ ਬਹੁਤ ਹੀ ਹੈਰਾਨ ਤੇ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ ਕਿ ਇੱਕ ਭਾਬੀ ਨੇ ਇੰਨਾ ਵੱਡਾ ਕਾਂਡ ਕਰਤਾ, ਆਪਣੀ ਹੀ ਨਨਾਣ ਨੂੰ ਚਾਰ ਲੱਖ ਰੁਪਏ ਦੇ ਵਿੱਚ ਵੇਚਤਾ। ਜੀ ਹਾਂ, ਚਾਰ ਲੱਖ ਰੁਪਏ ਦੇ ਵਿੱਚ ਆਪਣੀ ਨਨਾਣ ਨੂੰ ਵੇਚ ਦਿੱਤਾ ਹੈ। ਦਰਅਸਲ ਪੰਜਾਬ ਦੀ ਨਹੀਂ, ਪੂਰੇ ਦੇਸ਼ ਦੀ ਜੇਕਰ ਨੌਜਵਾਨ ਪੀੜ੍ਹੀ ਦੀ ਗੱਲ ਕੀਤੀ ਜਾਵੇ ਤਾਂ ਆਪਣੇ ਪਰਿਵਾਰ ਦੀ ਦੇਖਭਾਲ ਦੇ ਲਈ, ਚੰਗੇ ਭਵਿੱਖ ਦੇ ਲਈ ਵਿਦੇਸ਼ਾਂ ਦਾ ਰੁਖ ਕਰਦੇ ਨੇ। ਤਾਂ ਜਦੋਂ ਵਿਦੇਸ਼ ਦਾ ਰੁਖ ਨਹੀਂ ਹੋ ਪਾਉਂਦਾ ਕਿਸੇ ਤਰੀਕੇ ਦੇ ਨਾਲ, ਕਿ ਬਹੁਤ ਸਾਰੇ ਬੱਚੇ ਅਜਿਹੇ ਹੁੰਦੇ ਨੇ ਜੋ ਕਿ ਏਜੰਟ ਦੇ ਥਰੂ ਜਾਂਦੇ ਨੇ, ਪਰ ਕੁਝ ਗਲਤ ਏਜੰਟ ਉਹਨਾਂ ਨੂੰ ਫਸਾ ਲੈਂਦੇ ਨੇ ਤੇ ਪੈਸੇ ਵੀ ਬਰਬਾਦ ਹੋ ਜਾਂਦੇ ਨੇ ਇਸ ਚੱਕਰ ਦੇ ਵਿੱਚ। ਪਰ ਤੁਹਾਨੂੰ ਦੱਸ ਦਈਏ ਕਿ ਭਾਬੀ ਨੇ ਇਹ ਬਹੁਤ ਵੱਡਾ ਕਾਂਡ ਕੀਤਾ ਹੈਗਾ। ਪੂਰਾ ਮਾਮਲਾ ਤੁਹਾਨੂੰ ਸਮਝਾ ਦਿੰਦੇ ਹਾਂ। ਦਰਅਸਲ Jalandhar ਤੋਂ ਇਹ ਮਾਮਲਾ ਸਾਹਮਣੇ ਆਇਆ। Jalandhar ਜ਼ਿਲ੍ਹੇ ਦੀ ਕੁੜੀ ਆਪਣੇ ਪਰਿਵਾਰ ਦੀ ਆਰਥਿਕ ਤੰਗੀ ਦੇ ਕਾਰਨ ਨੌਕਰੀ ਦੀ ਭਾਲ ਕਰ ਰਹੀ ਸੀਗੀ ਤੇ ਨੌਕਰੀ ਦੇ ਭਾਲ ਦੇ ਵਿੱਚ ਓਮਾਨ ਗਈ ਸੀਗੀ, ਪਰ ਉੱਥੇ ਮਨੁੱਖੀ ਜੋ ਕਿ ਦੱਸਦੇ ਕਿ ਤਸਕਰੀ ਦਾ ਸ਼ਿਕਾਰ ਹੋ ਗਈ। ਪੀੜਤਾ ਨੂੰ ਉਸ ਦੀ ਭਰਜਾਈ ਨੇ ਹੀ ਇੱਕ ਏਜੰਟ ਦੀ ਮਿਲੀ ਭੁਗਤ ਦੇ ਨਾਲ ਚਾਰ ਲੱਖ ਰੁਪਏ ਦੇ ਵਿੱਚ ਵੇਚ ਦਿੱਤਾ। ਓਮਾਨ ਦੇ ਵਿੱਚ ਪੀੜਤਾ ਨੂੰ ਸਰੀਰਕ ਸ਼ੋਸ਼ਣ, ਅਣਮਨੁੱਖੀ ਵਿਵਹਾਰ ਦੇ ਜਾਨੋਂ ਮਾਰਨ ਦੀਆਂ ਧਮਕੀਆਂ ਦਾ ਸਾਹਮਣਾ ਕਰਨਾ ਪਿਆ। ਹੁਣ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਉਸ ਦੀ ਭਾਰਤ ਵਾਪਸੀ ਸੰਭਵ ਹੋਈ ਹੈ। ਤਾਂ ਪਰਿਵਾਰ ਦੇ ਵੱਲੋਂ ਵੀ ਉਹਨਾਂ ਦਾ ਜੋ ਕਿ ਧੰਨਵਾਦ ਕੀਤਾ ਜਾ ਰਿਹਾ। ਪੰਜਾਬ ਵਾਪਸ ਆਉਣ ਤੋਂ ਬਾਅਦ ਆਪਣੀ ਦਾਸਤਾਨ ਸੁਣਾਉਂਦੇ ਹੋਏ ਪੀੜਤਾ ਨੇ ਕਿਹਾ ਹੈਗਾ ਕਿ ਉਸਨੇ ਆਪਣੇ ਪਰਿਵਾਰ ਦੀਆਂ ਮਜਬੂਰੀਆਂ ਦੇ ਕਾਰਨ ਬਹੁਤ ਕੁਝ ਬਰਦਾਸ਼ਤ ਕੀਤਾ, ਪਰ ਜਦੋਂ ਉਸਦੀ ਬਿਨਾਂ ਕਿਸੇ ਕਾਰਨ ਕੁੱਟਮਾਰ ਹੋਣ ਲੱਗੀ ਤਾਂ ਸਥਿਤੀ ਜੋ ਕਿ ਅਜਿਹੀ ਹੋ ਗਈ, ਅਸਹਿਮੀ ਹੋ ਗਈ। ਤਾਂ ਪੀੜਤਾ ਨੇ ਕਿਹਾ ਹੈਗਾ ਕਿ ਓਮਾਨ ਦੇ ਵਿੱਚ ਉਸ ਨੂੰ ਲੰਬੇ ਸਮੇਂ ਤੱਕ ਦਿਨ ਰਾਤ ਕੰਮ ਕਰਨ ਦੇ ਲਈ ਮਜਬੂਰ ਕੀਤਾ ਗਿਆ, ਪਰ ਉਸ ਨੂੰ ਨਾ ਤਾਂ ਤਨਖਾਹ ਦਿੱਤੀ ਗਈ ਤੇ ਨਾ ਹੀ ਲੋੜ ਮੁਤਾਬਕ ਖਾਣਾ ਦਿੱਤਾ ਗਿਆ। ਉਸਨੇ ਜਦੋਂ ਧੱਕੇਸ਼ਾਹੀ ਦਾ ਵਿਰੋਧ ਕੀਤਾ ਤਾਂ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਅਜਿਹਾ ਕੰਮ ਕਰਨ ਦੇ ਲਈ ਮਜਬੂਰ ਕੀਤਾ ਗਿਆ ਜੋ ਕਿ ਉਸ ਦੀ ਮਰਜ਼ੀ ਦੇ ਬਿਲਕੁਲ ਵਿਰੁੱਧ ਸੀ। ਕਿਸੇ ਤਰ੍ਹਾਂ ਉਹ ਰਾਖਸ਼ਾਂ ਦੇ ਚੁੰਗਲ ਤੋਂ ਬਚ ਗਈ ਤੇ ਦੋ ਮਹੀਨਿਆਂ ਤੱਕ ਓਮਾਨ ਦੀਆਂ ਸੜਕਾਂ ਦੇ ਉੱਤੇ ਭਟਕਦੀ ਰਹੀ। ਇਹ ਸਾਰੀ ਗੱਲਬਾਤ, ਸਾਰੀ ਦਾਸਤਾਨ ਉਸ ਪੀੜਤਾ ਦੇ ਵੱਲੋਂ ਆਖੀ ਗਈ ਹੈ ਜੋ ਕਿ ਉਸ ਭਾਬੀ ਦੀ ਨਨਾਣ ਸੀਗੀ। ਤਾਂ ਜਿੱਥੇ ਉਸ ਦਾ ਕੋਈ ਸਹਾਰਾ ਨਹੀਂ ਸੀਗਾ, ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਉਸ ਦਾ ਕੋਈ ਸਹਾਰਾ ਨਹੀਂ ਸੀਗਾ। ਪੀੜਤਾ ਨੇ ਇਹ ਵੀ ਖੁਲਾਸਾ ਕੀਤਾ ਹੈਗਾ ਕਿ ਉਸ ਵਰਗੀਆਂ ਲਗਭਗ ਵੀਹ ਹੋਰ ਕੁੜੀਆਂ ਓਮਾਨ ਦੇ ਵਿੱਚੋਂ ਫਸੀਆਂ ਹੋਈਆਂ ਨੇ। ਉਹਨਾਂ ਦੇ ਵਿੱਚੋਂ ਕੁਝ ਉੱਤਰ ਪ੍ਰਦੇਸ਼, ਬਿਹਾਰ ਤੇ ਪੰਜਾਬ ਤੋਂ ਨੇ। ਉਹ ਇੱਕ ਪਾਰਕ ਦੇ ਵਿੱਚ ਨਰਕ ਵਰਗੀ ਜ਼ਿੰਦਗੀ ਜੀ ਰਹੀਆਂ ਨੇ, ਜਿਨ੍ਹਾਂ ਦੀ ਜਾਨ ਹਰ ਸਮੇਂ ਖਤਰੇ ਦੇ ਵਿੱਚ ਰਹਿੰਦੀਆਂ ਨੇ। ਪੀੜਤਾ ਨੇ ਇਹ ਵੀ ਗੱਲ ਆਖੀ ਹੈ ਕਿ ਇੱਕ ਲੜਕੀ ਨੂੰ ਉਸ ਦੀਆਂ ਅੱਖਾਂ ਦੇ ਸਾਹਮਣੇ ਵਾਲਾਂ ਤੋਂ ਫੜ ਕੇ ਘਸੀਟਿਆ ਗਿਆ, ਇੱਕ ਕਾਰ ਦੇ ਵਿੱਚ ਬਿਠਾਇਆ ਗਿਆ ਤੇ ਅਗਵਾ ਕਰ ਲਿਆ ਗਿਆ। ਇਸ ਘਟਨਾ ਨੇ ਪੀੜਤਾ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਹ ਸ਼ਾਇਦ ਇਹ ਗੱਲ ਸੁਣ ਕੇ ਤੁਹਾਡੇ ਪੈਰਾਂ ਦੇ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ। ਇਸ ਘਟਨਾ ਨੇ ਪੀੜਤਾ ਨੂੰ ਇੰਨਾ ਹਿਲਾ ਕੇ ਰੱਖ ਦਿੱਤਾ ਤੇ ਉਸ ਨੂੰ ਲੱਗਿਆ ਹੈ ਕਿ ਉਹਨੂੰ ਵਾਪਸ ਆਉਣ ਦੀਆਂ ਸਾਰੀਆਂ ਉਮੀਦਾਂ ਖਤਮ ਹੋ ਗਈਆਂ ਨੇ। ਕਿਸੇ ਤਰ੍ਹਾਂ ਉਸਨੇ ਪਰਿਵਾਰ ਦੇ ਨਾਲ ਸੰਪਰਕ ਕੀਤਾ ਔਖੇ ਸੌਖੇ। ਉਸਦੇ ਪਤੀ ਨੇ ਸਾਰੀ ਜਾਣਕਾਰੀ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਦਿੱਤੀ, ਤਾਂ ਸੰਤ ਸੀਚੇਵਾਲ ਨੇ ਵਿਦੇਸ਼ ਮੰਤਰਾਲੇ ਤੇ ਭਾਰਤ ਭਾਰਤੀ ਦੂਤਾਵਾਸ ਦੀ ਮਦਦ ਦੇ ਨਾਲ ਤੁਰੰਤ ਕਾਰਵਾਈ ਕੀਤੀ, ਜਿਸ ਦੇ ਕਾਰਨ ਪੀੜਤਾ ਦੀ ਸੁਰੱਖਿਅਤ ਵਾਪਸੀ ਸਿਰਫ ਔਰ ਸਿਰਫ ਦਸ ਦਿਨਾਂ ਦੇ ਵਿੱਚ ਸੰਭਵ ਹੋ ਸਕੀ ਹੈ। ਪੀੜਤਾ ਤੇ ਉਸਦੇ ਪਰਿਵਾਰ ਨੇ ਸੰਤ ਸੀਚੇਵਾਲ ਤੇ ਭਾਰਤ ਸਰਕਾਰ ਦਾ ਬਹੁਤ ਧੰਨਵਾਦ ਕੀਤਾ ਹੈ ਕਿ ਉਹਨਾਂ ਦੀ ਧੀ ਨੂੰ ਵਾਪਸ ਲਿਆਂਦਾ ਗਿਆ ਭਾਰਤ। ਤੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਹੈਗਾ ਕਿ ਇੱਕ ਅਨਾਥ ਧੀ ਨੂੰ ਉਸ ਦੀ ਆਪਣੀ ਭਾਬੀ ਦੇ ਵੱਲੋਂ ਫਸਾਉਣਾ ਦਰਸਾਉਂਦਾ ਹੈ ਕਿ ਲਾਲਚ ਸਾਡੇ ਦਿਲਾਂ ਤੇ ਦਿਮਾਗਾਂ ਦੇ ਉੱਤੇ ਕਿਸ ਹੱਦ ਤੱਕ ਹਾਵੀ ਹੋ ਗਿਆ ਹੈ। ਤਾਂ ਇਹ ਮਾਮਲਾ ਬੇਹੱਦ ਹੀ ਗੰਭੀਰ ਹੈ ਤੇ ਦਿਲ ਨੂੰ ਦਹਿਲਾ ਦੇਣ ਵਾਲਾ ਹੈ। ਅਜਿਹੀਆਂ ਘਟਨਾਵਾਂ ਤੋਂ ਤੁਸੀਂ ਵੀ ਸੁਚੇਤ ਰਿਹਾ ਕਰੋ। ਜੇਕਰ ਤੁਸੀਂ ਕਿਤੇ ਬਾਹਰ ਜਾਣਾ ਹੁੰਦਾ ਹੈ ਫੋਰਨ ਕੰਟਰੀ ਦੇ ਵਿੱਚ ਆਪਣੇ ਕੰਮਕਾਜ ਨੂੰ ਲੈ ਕੇ, ਤਾਂ ਏਜੰਟ ਤੇ ਕਿਸੇ ਵੀ ਹੋਰ ਆਪਣੇ ਹੀ ਪਰਿਵਾਰ ਦੀ ਪੂਰੀ ਦੇਖਭਾਲ ਕਰਕੇ ਜਾਂ ਫਿਰ ਕੋਈ ਵੀ ਜਾਣਕਾਰੀ ਹਾਸਲ ਕਰਕੇ ਫੇਰ ਹੀ ਤੁਸੀਂ ਬਾਹਰ ਜਾਇਆ ਕਰੋ। ਤੇ ਇੰਨਾ ਹੋ ਸਕਦਾ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਹੀ ਰਹਿ ਕੇ, ਆਪਣੇ ਦੇਸ਼ ਦੇ ਵਿੱਚ ਹੀ ਰਹਿ ਕੇ ਕੋਈ ਨਾ ਕੋਈ ਕੰਮ ਜ਼ਰੂਰ ਕਰੋ। ਤਾਂ ਦੱਸ ਦਈਏ ਕਿ ਬਹੁਤ ਸਾਰੇ ਅਜਿਹੇ ਮਾਮਲੇ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ ਕਿ ਬਾਹਰ ਚਲੇ ਜਾਂਦੀਆਂ ਨੇ ਕੁੜੀਆਂ ਤੇ ਮੁੰਡੇ ਤੇ ਉੱਥੇ ਜਾ ਕੇ ਫਸ ਜਾਂਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਉਣਾ ਪੈਂਦਾ ਹੈ ਤੇ ਮਾਪੇ ਇੱਥੇ ਰੋਂਦੇ ਰਹਿੰਦੇ ਨੇ ਆਪਣੇ ਬੱਚਿਆਂ ਦੇ ਲਈ। ਤੇ ਬਾਅਦ ਦੇ ਵਿੱਚ ਉਹ ਸਰਕਾਰ ਤੋਂ ਤੇ ਹੋਰ ਕਈ ਲੀਡਰਾਂ ਤੋਂ ਮਦਦ ਵੀ ਮੰਗਦੇ ਨੇ ਕਿ ਉਹਨਾਂ ਦੇ ਬੱਚਿਆਂ ਨੂੰ ਵਾਪਿਸ ਭਾਰਤ ਭੇਜਿਆ ਜਾਵੇ। ਤਾਂ ਸੁਰੱਖਿਅਤ ਇਹੀ ਹੋਵੇਗਾ ਕਿ ਜੇਕਰ ਤੁਸੀਂ ਆਪਣੇ ਦੇਸ਼ ਦੇ ਵਿੱਚ ਰਹਿ ਕੇ ਚਾਰ ਪੈਸੇ ਕਮਾ ਲਓ ਤਾਂ ਘੱਟੋ ਘੱਟ ਆਪਣੇ ਮਾਪਿਆਂ ਦੇ ਕੋਲ ਤਾਂ ਰਹੋਗੇ।